Guru ਸਵਾਰੀ ਸਾਧ ਸੰਗਤ ਜੀਓ, waheguru ਜੀ ਕਾ Khalsa, waheguru ਜੀ ਕੀ ਫਤਿਹ। Guru ਪਿਆਰਿਓ, ਜਿਸ ਤਰ੍ਹਾਂ ਕਿ ਪਿਛਲੇ ਐਪੀਸੋਡ ਦੇ ਵਿੱਚ Sant ਬਾਬਾ ਪ੍ਰੇਮ Singh ਜੀ, Sant ਬਾਬਾ ਅਤਰ Singh ਜੀ ਅਤੇ Sant ਬਾਬਾ ਜਵਾਲਾ Singh ਜੀ ਬਾਰੇ ਦਾਸ ਨੇ ਜ਼ਿਕਰ ਕੀਤਾ ਸੀ ਕਿ ਇਹਨਾਂ ਮਹਾਂਪੁਰਖਾਂ ਨੇ ਸੰਗਤਾਂ ਨੂੰ Guru Granth ਤੇ Guru ਪੰਥ ਨਾਲ ਜੋੜਨ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ। ਕਈ ਗੱਲਾਂ ਧਿਆਨ ਵਿੱਚੋਂ ਰਹਿ ਵੀ ਜਾਂਦੀਆਂ ਹਨ। ਇਹਨਾਂ ਦੇ ਹੀ ਬਰਾਬਰ ਦੀ ਇੱਕ ਮਹਾਨ ਸ਼ਖਸੀਅਤ Sant ਬਾਬਾ ਸੁੰਦਰ Singh ਜੀ ਭਿੰਡਰਾਂ ਵਾਲੇ, ਜੋ ਕਿ Sant ਬਾਬਾ ਬਿਸ਼ਨ Singh ਜੀ ਦੇ ਅਨੰਨ ਸ਼ਰਧਾਲੂ ਸਨ, ਸੇਵਕ ਸਨ। ਉਹਨਾਂ ਦੇ ਬਚਨਾਂ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ Sant ਬਾਬਾ ਬਿਸ਼ਨ Singh ਜੀ ਨੇ ਜਿੱਥੇ Sant ਬਾਬਾ ਪ੍ਰੇਮ Singh ਜੀ ਨੂੰ ਡੇਰੇ ਦੀ ਸਾਂਭ ਸੰਭਾਲ ਬਖਸ਼ੀ ਸੀ, ਉੱਥੇ Sant ਬਾਬਾ ਸੁੰਦਰ Singh ਜੀ ਨੂੰ ਬਚਨ ਕੀਤੇ ਸਨ ਕਿ ਤੁਸੀਂ ਘਰ ਘਰ ਜਾ ਕੇ ਸੰਗਤਾਂ ਨੂੰ Guru ਚਰਨਾਂ ਨਾਲ ਜੋੜਨਾ ਹੈ। ਤੇ ਬਾਬਾ ਸੁੰਦਰ Singh ਜੀ ਮਹਾਰਾਜ ਨੇ ਉਹਨਾਂ ਦੇ ਬਚਨਾਂ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਬਾਬਾ ਬਿਸ਼ਨ Singh ਜੀ ਦੇ ਬਚਨਾਂ ਤੇ Guru ਸਵਾਰਿਓ ਘਰ ਘਰ ਜਾ ਕੇ ਘੱਟੋ ਘੱਟ 100 100, 150 150, 200-200 ਦੇ ਜਥੇ ਲੈ ਕੇ ਪਿੰਡਾਂ ਵਿੱਚ ਪ੍ਰੋਗਰਾਮ ਰੱਖਣੇ ਅਤੇ ਬੜੇ ਹੀ ਦੁਨੀਆ ਨੂੰ ਪਰਮਾਰਥ ਦੇ ਪਾਂਧੀ ਬਣਾ ਕੇ Guru ਚਰਨਾਂ ਨਾਲ ਜੋੜਿਆ। ਸੋ Guru ਸਵਾਰੀ ਸਾਧ ਸੰਗਤ ਜੀ, ਅਗਲਾ ਐਪੀਸੋਡ ਅੱਜ Guru ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਤਿਆਰ ਕਰਨਾ ਹੈ। Guru ਸਵਾਰਿਓ, ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬਤੀਤ ਹੁੰਦਾ ਰਿਹਾ, 1977 ਦੀ ਗੱਲ ਹੈ ਕਿ Sant ਬਾਬਾ ਮਾਨ ਸਿੰਘ ਜੀ ਨੇ Guru Granth Sahib ਵਾਸਤੇ ਥੋੜ੍ਹਾ ਵੱਡਾ ਹਾਲ ਬਣਾਉਣ ਦਾ ਮਨ ਬਣਾਇਆ, ਜੋ ਕਿ ਅੱਜ ਤੱਕ ਵੀ ਉੱਥੇ akhand ਪਾਠ ਸਾਹਿਬਾਂ ਦੀਆਂ ਲੜੀਆਂ, ਸੰਪਟ ਪਾਠ ਅਤੇ ਹੋਰ ਵੀ akhand ਪਾਠ Sahib ਚੱਲਦੇ ਰਹਿੰਦੇ ਨੇ। ਇਹ 30 ਬਾਈ 50 ਦਾ ਹਾਲ Baba ਜੀ ਨੇ 1977 ਵਿੱਚ ਬਣਾਇਆ ਸੀ। ਉਸ ਤੋਂ ਥੋੜ੍ਹੇ ਦੇਰ ਬਾਅਦ ਨਾਲ ਲੱਗਦਾ ਇੱਕ ਛੋਟਾ ਜਿਹਾ ਸਟੋਰ ਲੰਗਰ ਵਾਸਤੇ, ਇੱਕ ਛੋਟਾ ਜਿਹਾ ਕਮਰਾ ਜਿੱਥੇ 20-30 ਪ੍ਰਾਣੀ ਬੈਠ ਕੇ ਪ੍ਰਸ਼ਾਦਾ ਛਕ ਲੈਣ, ਇੱਕ ਛੋਟਾ ਜਿਹਾ ਵਿੱਚ ਕਮਰਾ Sant ਬਾਬਾ ਮੋਹਨ Singh ਜੀ ਵਾਸਤੇ ਉਹਨਾਂ ਦੇ ਰੈਸਟ ਕਰਨ ਵਾਸਤੇ ਬਣਾਇਆ, ਜਿਹਦੀ ਪੈਮਾਇਸ਼ ਲਗਭਗ 8 ਬਾਈ 10 ਦੀ ਹੋਏਗੀ। Sant ਬਾਬਾ ਮੋਹਨ ਸਿੰਘ ਜੀ ਬੜੇ ਲੰਮੇ ਸਮੇਂ ਤੱਕ ਥੱਲੇ ਹੀ ਆਸਣ ਵਿਛਾਉਂਦੇ ਸਨ। ਇੱਕ ਸਮੇਂ ਦੀ ਗੱਲ ਹੈ ਕਿ ਭਾਈ ਗੁਰਨਾਮ Singh ਜੀ ਸ਼ੰਕਰਪੁਰ ਵਾਲੇ, ਜੋ ਕਿ Sant ਬਾਬਾ ਈਸ਼ਰ Singh ਜੀ ਮਹਾਰਾਜ ਦੇ ਸ਼ਰਧਾਲੂ ਸਨ, Sant ਬਾਬਾ ਮੋਹਨ Singh Ji, Sant ਬਾਬਾ ਮਾਨ ਸਿੰਘ ਜੀ ਅਤੇ ਭਾਈ ਗੁਰਨਾਮ Singh Ji ਇਕੱਠੇ ਉੱਥੇ ਵੀ ਸੇਵਾ ਕਰਿਆ ਕਰਦੇ ਸਨ। ਭਾਈ ਗੁਰਨਾਮ Singh Ji ਦੀ ਪਹਿਲੀ ਸ਼ਾਦੀ ਨੂੰ ਤਕਰੀਬਨ 9-10 ਸਾਲ ਹੋ ਗਏ ਸਨ, ਲੇਕਿਨ ਉਹਨਾਂ ਕੋਲ ਕੋਈ ਬੱਚਾ ਨਹੀਂ ਸੀ। ਉਸ ਤੋਂ ਉਪਰੰਤ ਸ਼ਾਇਦ ਸਹੁਰੇ ਪਰਿਵਾਰ ਵਿੱਚੋਂ ਹੀ ਉਹਨਾਂ ਦੀ ਦੂਸਰੀ ਸ਼ਾਦੀ ਹੋ ਗਈ। 5-4 ਸਾਲ ਲੰਘ ਗਏ, ਦੂਸਰੀ ਸ਼ਾਦੀ 'ਚ ਵੀ ਕੋਈ ਬੱਚਾ ਨਾ ਹੋਇਆ। ਦਾਸ ਦੇ ਅੱਖੀ ਵੇਖਣ ਦੀ ਗੱਲ ਹੈ ਕਿ Sant ਬਾਬਾ ਮਾਨ ਸਿੰਘ ਜੀ ਦੇ ਕਿਤੇ ਇਲਾਕੇ ਦੇ ਵਿੱਚ Kirtan ਦਾ ਪ੍ਰੋਗਰਾਮ ਕਰਨ ਵਾਸਤੇ ਗਏ ਹੋਏ ਸਨ। ਭਾਈ ਗੁਰਨਾਮ Singh Ji Sant ਬਾਬਾ ਮੋਹਨ Singh Ji ਦੇ ਉਹ ਛੋਟੇ ਜਿਹੇ ਕਮਰੇ 'ਚ ਬੈਠੇ ਸਨ। Kirtan ਤੋਂ ਉਪਰੰਤ ਜਦੋਂ Sant ਬਾਬਾ ਮਾਨ ਸਿੰਘ ਜੀ ਵਾਪਸ ਆਸ਼ਰਮ ਵਿਖੇ ਆਏ ਤੇ Sant ਬਾਬਾ ਮੋਹਨ Singh Ji ਨੇ ਕਿਹਾ ਕਿ ਭਾਈ ਗੁਰਨਾਮ Singh Ji ਸ਼ੰਕਰਪੁਰ ਵਾਲੇ ਆਏ ਹਨ। Guru ਸਵਾਰਿਓ, Baba ਜੀ ਕਹਿਣ ਲੱਗੇ ਮਿਲਾਓ। Baba ਜੀ ਖੜੇ ਖੜੇ ਹੀ ਉੱਥੇ ਗੱਲ ਕਰ ਰਹੇ ਨੇ, ਉਧਰੋਂ ਭਾਈ ਗੁਰਨਾਮ Singh Ji ਆ ਗਏ। ਆਪਸ ਵਿੱਚ ਫਤਿਹ ਸਾਂਝੀ ਕੀਤੀ, ਹਾਲ ਚਾਲ ਪੁੱਛੇ। ਉਪਰੰਤ Baba ਜੀ ਨੇ ਘਰ ਦਾ ਪੁੱਛਿਆ, ਕਹਿਣ ਲੱਗਿਆ ਜੀ ਗੱਲ ਇਸ ਤਰ੍ਹਾਂ ਹੈ, ਤੁਸੀਂ ਤਾਂ ਸਭ ਕੁਝ ਜਾਣਦੇ ਹੋ। ਪਹਿਲਾਂ ਇੱਕ ਸ਼ਾਦੀ ਕਰਵਾਈ ਨੂੰ 9 ਸਾਲ ਹੋ ਗਏ ਸੀ, ਜਿਨ੍ਹਾਂ ਵਿੱਚੋਂ ਕੋਈ ਬੱਚਾ ਨਹੀਂ ਸੀ। ਫਿਰ ਮੇਰੇ ਸਹੁਰੇ ਪਰਿਵਾਰ ਚੋਂ ਇੱਕ ਸ਼ਾਦੀ ਮੈਨੂੰ ਹੋਰ ਕਰ ਦਿੱਤੀ ਉਹਨਾਂ ਨੇ। ਦੂਸਰੀ ਘਰਵਾਲੀ ਵਿੱਚੋਂ ਵੀ ਮੇਰੇ ਕੋਲ ਕੋਈ ਬੱਚਾ ਨਹੀਂ, 4-5 ਸਾਲ ਹੋ ਗਏ ਨੇ। Baba ਜੀ ਕਹਿਣ ਲੱਗੇ ਗੱਲ ਹੀ ਕੋਈ ਨਹੀਂ ਭਾਈ ਗੁਰਨਾਮ Singh, ਆਪਾਂ ਸਤਸੰਗੀ ਹਾਂ, ਚਲੋ Sant ਮਹਾਰਾਜ ਤੇ ਅੱਜ ਸਰੀਰ ਕਰਕੇ ਚਲੇ ਗਏ ਨੇ, ਆਪਾਂ ਹੀ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਕੋਈ ਨਹੀਂ, Guru ਮਹਾਰਾਜ ਕਿਰਪਾ ਕਰਨਗੇ, ਆਉਂਦੇ ਸਾਲ ਤੱਕ ਤੇਰੇ ਘਰ ਪੁੱਤਰ ਹੋਏਗਾ। ਭਾਈ ਗੁਰਨਾਮ Singh Ji ਸ਼ੰਕਰਪੁਰ ਵਾਲੇ ਹੱਸ ਕੇ ਕਹਿਣ ਲੱਗੇ ਥੋੜ੍ਹੇ ਜਿਹੇ, ਕਿਉਂ ਆਪਸ ਵਿੱਚ ਬੜੇ ਮਿਲੇ, ਆਪਸ ਵਿੱਚ ਉੱਧਰ ਆਦਰ ਮਿਲੇ ਸਨ, ਗੱਲਾਂ ਖੁੱਲੀਆਂ ਸਨ। ਭਾਈ ਗੁਰਨਾਮ Singh Ji ਕਹਿੰਦੇ ਦੇਖਿਓ Baba ਜੀ ਅੱਗੇ ਬੜਾ ਸਮਾਂ ਹੋ ਗਿਆ ਹੈ। Guru ਸਵਾਰਿਓ, ਜਿਸ ਤਰ੍ਹਾਂ Sant ਬਾਬਾ ਮਾਨ ਸਿੰਘ ਜੀ ਦਾ ਸੁਭਾਅ ਸੀ, ਕਈ ਵਾਰੀ ਆਪਣੇ ਵਜੋਂ ਵਿੱਚ ਆ ਜਾਂਦੇ ਸੀ। ਖੜੇ ਖੜੇ Sant ਬਾਬਾ ਮਾਨ ਸਿੰਘ ਜੀ ਕਹਿੰਦੇ ਨੇ ਭਾਈ ਗੁਰਨਾਮ Singh ਅੱਛਾ ਇਹ ਗੱਲ ਹੈ? ਕਹਿੰਦੇ ਜੇ ਇਹ ਗੱਲ ਹੈ ਤੇ ਆਉਂਦੇ ਸਾਲ ਨੂੰ ਤੇਰੇ ਘਰ ਪੁੱਤਰ ਨੇ ਜਨਮ ਲੈਣਾ ਹੀ ਲੈਣਾ ਹੈ।
ਜੇ ਭਾਵੇਂ ਅਸੀਂ Guru ਨਾਨਕ ਦੇਵ ਮਹਾਰਾਜ ਨੂੰ ਮਜਬੂਰ ਕਰਕੇ ਲਈਏ, ਪਰ ਰਹੀ ਗੱਲ ਜੇ ਫੇਰ ਵੀ ਤੇਰੇ ਘਰ ਬੱਚਾ ਨਾ ਨਾ ਹੋਇਆ, ਕਹਿੰਦੇ ਮੈਂ ਚੋਲਾ ਉਤਾਰ ਦਾਂਗਾ, ਸੰਤਗਿਰੀ ਛੱਡ ਦਾਂਗਾ। ਸੋ Guru ਸਵਾਰੀ ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਹੋਇਆ। Baba ਜੀ ਦੇ ਬਚਨਾਂ ਅਨੁਸਾਰ ਸਾਲ ਦੇ ਅੰਦਰ ਅੰਦਰ ਉਹਨਾਂ ਦੇ ਘਰ ਲੜਕਾ ਪੈਦਾ ਹੋਇਆ। ਸ਼ਾਇਦ ਉਸ ਤੋਂ ਬਾਅਦ ਹੋਰ ਵੀ ਇੱਕ ਦੋ ਭੁਝੰਗੀ ਉਹਨਾਂ ਦੇ ਘਰ ਜਨਮ ਲਿਆ। ਸੋ Guru ਸਵਾਰਿਓ, ਸਾਡੇ ਨੇੜੇ ਹੀ ਇੱਥੇ ਪਿੰਡ ਬਲੋਚਪੁਰ ਪੈਂਦਾ ਹੈ। darbar Sahib ਉਦੋਂ ਬਣ ਕੇ ਤਿਆਰ ਹੋ ਚੁੱਕਾ ਹੈ, ਜਿੱਥੇ ਅੱਜ ਵੀ Guru ਮਹਾਰਾਜ ਦੇ ਸਰੂਪ ਪ੍ਰਕਾਸ਼ ਨੇ, akhand ਪਾਠ Sahib ਚੱਲਦੇ ਨੇ। Baba ਜੀ ਰੂਟੀਨ ਵਿੱਚ ਸਵੇਰੇ ਸ਼ਾਮ Kirtan ਕਰਿਆ ਕਰਦੇ ਸੀ। ਸ਼ਾਮ ਨੂੰ ਤਕਰੀਬਨ 5 ਵਜੇ Baba ਜੀ Kirtan ਕਰਦੇ ਸੀ ਉਹਨਾਂ ਦਿਨਾਂ ਵਿੱਚ। ਇਹੋ ਹੀ ਦਿਨ ਸਨ ਤਕਰੀਬਨ ਭਾਦਰੋਂ ਅੱਸੋਂ ਦੇ। ਇੱਕ ਪ੍ਰੇਮੀ ਸਰਦਾਰ ਬਲਬੀਰ Singh ਫੌਜੀ Sahib, ਜੋ ਕਿ ਮਿਲਟਰੀ ਵਿੱਚ ਭਰਤੀ ਸਨ ਤੇ ਨੈਸ਼ਨਲ ਲੈਵਲ ਦੇ ਬਹੁਤ ਚੰਗੇ ਬਾਕਸਰ ਸਨ। ਕੁਦਰਤ ਦਾ ਕਰਨਾ ਪਰਮਾਤਮਾ ਜਾਣਦਾ ਹੈ ਕਿ ਉਹ ਦਿਮਾਗੀ ਤੌਰ ਤੇ ਅਪਸੈਟ ਹੋ ਗਏ, ਸਿਹਤ ਬਹੁਤ ਕਮਜ਼ੋਰ ਹੋ ਗਈ, ਆਪਣੇ ਆਪ ਦੀ ਵੀ ਇੰਨੀ ਸੋਝੀ ਨਾ ਰਹੀ। ਅਖੀਰ ਫੌਜ ਦਾ ਕਾਨੂੰਨ ਹੈ ਕਿ ਇਹੋ ਜਿਹੇ ਆਦਮੀ ਨੂੰ ਉਹ ਕੈਟਾਗਰੀ ਬੀ ਜਾਂ ਸੀ ਵਿੱਚ ਭੇਜ ਦਿੰਦੇ ਨੇ। ਭਾਈ ਬਲਵੀਰ Singh ਫੌਜੀ ਨੂੰ ਉਸ ਕੈਟਾਗਰੀ 'ਚ ਭੇਜ ਕੇ ਪਲਟਨ 'ਚੋਂ ਕੱਢ ਕੇ ਉੱਥੇ ਭੇਜ ਦਿੱਤਾ ਗਿਆ, ਜਿੱਥੇ ਇਹੋ ਜਿਹੇ ਮਤਲਬ ਸ਼ਖਸਾਂ ਨੂੰ ਰੱਖਿਆ ਜਾਂਦਾ ਹੈ। ਰੱਬ ਦਾ ਕਰਨਾ, ਜਿਸ ਪਲਟਨ ਦੇ ਵਿੱਚ ਭਾਈ ਬਲਬੀਰ Singh ਫੌਜੀ ਸਨ, ਉੱਥੋਂ ਦੇ ਕਰਨਲ ਕਿਸੇ ਕੰਮ ਵਾਸਤੇ ਉਹ ਜਿੱਥੇ ਇਹਨਾਂ ਨੂੰ ਰੱਖਿਆ ਗਿਆ ਸੀ ਫੌਜੀ Sahib ਨੂੰ, ਉਸ ਜਗ੍ਹਾ ਤੇ ਗਏ। ਗੱਲਬਾਤ ਕਰਨ ਦੇ ਦੌਰਾਨ ਉਹਨਾਂ ਜ਼ਿਕਰ ਕੀਤਾ ਕਿ ਭਾਈ ਬਲਬੀਰ Singh ਆਇਆ ਸੀ ਇੱਥੇ ਬਾਕਸਰ, ਉਹਦਾ ਕੀ ਹਾਲ ਹੈ? ਅੱਗੋਂ ਦੱਸਣ ਵਾਲੇ ਨੇ ਦੱਸਿਆ ਜੀ ਹਾਲ ਉਹਦਾ ਕੋਈ ਨਹੀਂ, ਆਪਣੇ ਆਪ ਦੀ ਇੰਨੀ ਸੋਝੀ ਨਹੀਂ ਉਹਨੂੰ, ਨਾ ਖਾਣ ਪੀਣ ਦਾ ਪਤਾ ਹੈ ਔਰ ਬੜਾ ਕਮਜ਼ੋਰ ਹੋ ਚੁੱਕਾ ਹੈ, ਕੁਛ ਕਰਨ ਦੇ ਕਾਬਲ ਨਹੀਂ ਰਿਹਾ। ਕਰਨਲ Sahib ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਉਹਦੀ ਹਾਲਤ ਦੇਖੀ ਤੇ ਕਹਿਣ ਲੱਗੇ ਜੀ ਇਹਨੂੰ ਘਰ ਭੇਜ ਦਿਓ। Guru ਸਵਾਰਿਓ, ਜਦੋਂ ਫੌਜੀ ਬਲਬੀਰ Singh ਜੀ ਆਪਣੇ ਘਰ ਬਲੋਚਪੁਰ ਆਏ, ਘਰ ਵਾਲੇ ਬੜੇ ਪਰੇਸ਼ਾਨ ਸਨ, ਕੋਈ ਥਾਂ ਨਹੀਂ ਸੀ ਛੱਡੀ ਜਿੱਥੇ ਉਹਨਾਂ ਨੂੰ ਡਾਕਟਰਾਂ ਕੋਲ ਚੈੱਕਅਪ ਨਹੀਂ ਕਰਾਇਆ ਜਾਂ ਸਿਆਣਿਆਂ ਕੋਲ ਨਹੀਂ ਲੈ ਕੇ ਗਏ। ਬੰਦਾ ਹਰ ਥਾਂ ਹੱਥ ਪੈਰ ਮਾਰਦਾ ਜਦੋਂ ਮੁਸੀਬਤ ਹੋਵੇ। ਅਖੀਰ ਉਹਨਾਂ ਨੂੰ ਪਤਾ ਲੱਗਾ Sant ਬਾਬਾ ਮਾਨ ਸਿੰਘ ਜੀ ਦੇ ਬਾਰੇ। Guru ਸਵਾਰਿਓ, ਉਹ ਵਿਚਾਰਾ ਫੌਜੀ Sahib ਬਾਕਸਰ ਇੰਨਾ ਢਿੱਲਾ ਹੋ ਚੁੱਕਾ ਸੀ ਕਿ ਉਹਨੂੰ ਗੱਡੇ ਤੇ ਬੈਠਣਾ ਵੀ ਮੁਸ਼ਕਲ ਲੱਗਦਾ ਸੀ। ਗੱਡੇ ਦੇ ਉੱਤੇ ਚਾਰਪਾਈ ਰੱਖੀ ਉਹਦੇ ਘਰ ਵਾਲਿਆਂ ਨੇ, ਚਾਰਪਾਈ ਤੇ ਲਟਾ ਕੇ ਬਲਬੀਰ Singh ਨੂੰ ਲੈ ਕੇ ਗਏ।
Baba ਜੀ ਨੇ ਜਦੋਂ ਸ਼ਾਮ ਦਾ Kirtan ਕਰਨ ਤੋਂ ਬਾਅਦ ਭੋਗ ਪਿਆ ਤੇ Baba ਜੀ Guru ਸਤੋਤਰ ਪੜ੍ਹਨ ਤੋਂ ਬਾਅਦ ਕਹਿੰਦੇ ਨੇ, ਅੱਜ ਕੋਈ ਫੌਜੀ ਆਇਆ ਹੈ, ਉਹਨੂੰ ਤਕਲੀਫ ਹੈ, ਉਹ ਖੜਾ ਹੋ ਜਾਵੇ। ਬਲਬੀਰ Singh ਦੇ ਭਰਾਵਾਂ ਨੇ ਫੜ ਕੇ ਬਲਬੀਰ Singh ਨੂੰ ਖੜਾ ਕੀਤਾ। Baba ਜੀ ਕਹਿੰਦੇ, ਛੱਡ ਦਿਓ ਇਹਨੂੰ, ਆਪਣੇ ਆਪ ਖਲੋਣ ਦਿਓ। Baba ਜੀ ਨੇ ਬਚਨ ਕੀਤਾ ਕਿ ਜਾ, ਅੱਜ ਤੋਂ ਬਾਅਦ ਤੈਨੂੰ ਕੋਈ ਤਕਲੀਫ ਨਹੀਂ ਰਹੇਗੀ, ਸਮਾਂ ਆਏਗਾ ਸਹਿਜੇ ਸਹਿਜੇ ਠੀਕ ਹੋ ਜਾਏਗਾ, ਪਰ ਇੱਕ ਗੱਲ ਦਾ ਖਿਆਲ ਰੱਖੀਂ, ਮਾਸ ਸ਼ਰਾਬ ਛੱਡ ਕੇ ਅੰਮ੍ਰਿਤ ਪਾਨ ਕਰਨਾ ਹੈ, ਬਾਣੀ ਦੇ ਲੜ ਲੱਗਣਾ ਹੈ। Guru ਸਵਾਰਿਓ, ਕਈ ਲੋਕਾਂ ਦੀ ਇਹ ਵੀ ਸੋਚ ਹੁੰਦੀ ਹੈ ਕਿ ਇਹੋ ਜਿਹੇ ਕੰਮ ਮਹਾਂਪੁਰਖਾਂ ਨੂੰ ਨਹੀਂ ਕਰਨੇ ਚਾਹੀਦੇ, ਪਰ Guru ਸਵਾਰਿਓ, ਇਹ ਵੀ ਇੱਕ ਬਹੁਤ ਵੱਡਾ ਤਰੀਕਾ ਹੈ ਕਿਸੇ ਨੂੰ Guru ਦੇ ਨਾਲ ਜੋੜਨਾ, ਕਿਸੇ ਨੂੰ Guru ਪੰਥ ਨਾਲ ਜੋੜਨਾ, ਕਿਸੇ ਨੂੰ Guru Granth Sahib ਨਾਲ ਜੋੜਨਾ, ਇਹ ਵੀ ਇੱਕ ਬਹੁਤ ਵੱਡਾ ਤਰੀਕਾ ਹੈ। ਦਾਸ ਦੇਖਦਾ ਰਿਹਾ ਕਈ ਇਹੋ ਜਿਹੇ ਲੋਕ ਜਿਹੜੇ Baba ਜੀ ਕੋਲ ਆਉਂਦੇ ਸਨ, ਬੜੇ ਬੜੇ ਸਿਆਣਿਆਂ ਕੋਲ ਧੱਕੇ ਖਾ ਕੇ ਖੱਜਲ ਖੁਆਰੀ ਤੋਂ ਬਾਅਦ ਜਦੋਂ Baba ਜੀ ਕੋਲ ਆਉਂਦੇ ਸੀ ਤੇ Baba ਜੀ ਪਹਿਲਾ ਬਚਨ ਉਹਨੂੰ ਇਹੋ ਕਰਦੇ ਸੀ ਕਿ ਭਾਈ ਮਾਸ ਸ਼ਰਾਬ ਛੱਡ ਕੇ ਅੰਮ੍ਰਿਤ ਛਕਣਾ ਹੈ। ਜਿਸ ਤਰ੍ਹਾਂ Guru ਮਹਾਰਾਜ ਕਹਿੰਦੇ, ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਕਈ ਵਾਰੀ ਦੁੱਖ ਹੀ ਇਨਸਾਨ ਨੂੰ ਰੱਬ ਵਾਲੇ ਪਾਸੇ ਜੋੜ ਦਿੰਦੇ ਹਨ ਤੇ ਦਾਸ ਨੇ ਅੱਖੀਂ ਜੁੜਦੇ ਵੀ ਵੇਖੇ ਨੇ। ਸੋ Guru ਸਵਾਰੀ ਸਾਧ ਸੰਗਤ ਜੀ, ਕਈਆਂ ਦੇ ਬੋਰ ਖਰਾਬ ਹੋ ਜਾਣੇ, ਕਈਆਂ ਦੇ ਘਰਾਂ ਵਿੱਚ ਪੇਟੀਆਂ 'ਚ ਅੱਗ ਲੱਗ ਜਾਣੀ ਕੱਪੜਿਆਂ ਨੂੰ, ਕਈਆਂ ਦੇ ਹੋਰ ਕਈ ਨੁਕਸਾਨ ਹੋ ਜਾਣੇ, ਪਸ਼ੂ ਨਾ ਖਲੋਣੇ ਖੁਰਲੀ ਤੇ। ਲੇਕਿਨ Baba ਜੀ ਦੀ ਸਭ ਤੋਂ ਪਹਿਲਾਂ ਇਹੋ ਬਚਨ ਹੁੰਦਾ ਸੀ ਕਿ ਭਾਈ ਅੰਮ੍ਰਿਤ ਛਕਣਾ ਹੈ, ਮਾਸ ਸ਼ਰਾਬ ਛੱਡਣਾ ਹੈ, Guru ਦੇ ਲੜ ਲੱਗਣਾ ਹੈ। ਇਸ ਤਰੀਕੇ ਨਾਲ ਵੀ ਬਹੁਤ ਸਾਰੀਆਂ ਸੰਗਤਾਂ Guru ਦੇ ਲੜ ਲੱਗੀਆਂ। Guru ਸਵਾਰਿਓ, ਇਸੇ ਤਰ੍ਹਾਂ ਹੀ ਇੱਕ ਵਾਰ ਦਾ ਜ਼ਿਕਰ ਹੈ ਕਿ ਭਾਈ ਮਾਨ ਸਿੰਘ ਜੀ ਥੇਮਲ ਮੋਢੇ ਵਾਲੇ, ਜਿਨ੍ਹਾਂ ਦੀ ਸਸੁਰਾਲ 84 ਸੀ, ਉਹ ਵੀ ਸਰੀਰਕ ਤੌਰ ਤੇ ਬੜੇ ਤਕਲੀਫ ਰਹਿੰਦੀ ਸੀ ਉਹਨਾਂ ਨੂੰ। ਬੜਿਆਂ ਸਿਆਣਿਆਂ ਕੋਲ ਜਾਏ, ਬੜੀਆਂ ਮੜੀਆਂ ਮਸਾਣੀਆਂ ਦੇ ਕਬਰਾਂ ਤੇ ਮੱਥੇ ਟੇਕੇ, ਪਰ ਕਿਧਰੋਂ ਵੀ ਖੈਰ ਨਾ ਪਈ। ਉਹਨਾਂ ਨੇ ਵੀ Baba ਜੀ ਦੇ ਕੋਲ ਆ ਕੇ ਬੇਨਤੀ ਕੀਤੀ, ਕਰਦਿਆਂ ਕਰਦਿਆਂ ਖੈਰ ਉਹ ਤੰਦਰੁਸਤ ਹੋ ਗਏ। Guru ਸਵਾਰੇ, ਉਹਨਾਂ ਦੇ ਇੱਕ ਚਾਚੇ ਦੀ ਲੜਕੀ ਸੀ ਜਿਹਦੀ ਸ਼ਾਦੀ ਬੇਗੋਵਾਲ ਕੀਤੀ ਹੋਈ ਸੀ। ਭਾਈ ਮਾਨ ਸਿੰਘ ਜੀ ਜਦੋਂ ਆਪ ਤੰਦਰੁਸਤ ਰਹਿਣ ਲੱਗ ਗਏ, ਉਹ ਫਿਰ ਆਪਣੇ ਚਾਚੇ ਦੀ ਲੜਕੀ ਨੂੰ, ਆਪਣੀ ਸਿਸਟਰ ਨੂੰ ਵੀ ਨਾਲ ਲੈ ਕੇ ਆਏ।
ਜਦੋਂ ਉਹਨਾਂ ਆ ਕੇ ਦੱਸਿਆ ਕਿ Baba ਜੀ, ਇਹ ਮੇਰੀ ਸਿਸਟਰ ਬਿਮਾਰ ਰਹਿੰਦੀ ਏ, ਕੋਈ ਦੇਖੋ, ਆਮ ਇਹੀ ਕਿਹਾ ਜਾਂਦੇ ਝਾਤੀ ਮਾਰੋ। Baba ਜੀ ਕਹਿਣ ਲੱਗੇ ਇੱਧਰ ਆ ਸਾਡੇ ਕੋਲ। ਕੁਰਸੀ ਤੇ ਬੈਠੇ ਸੀ Baba ਜੀ। Baba ਜੀ ਨੇ ਉਹਨੂੰ ਕੋਲ ਬੁਲਾਇਆ ਬੀਬੀ ਨੂੰ, ਕਹਿਣ ਲੱਗੇ ਕੌਣ ਏ ਤੂੰ? ਅੱਗੋਂ ਕੁਝ ਨਹੀਂ ਬੋਲਿਆ। ਫਿਰ Baba ਜੀ ਕਹਿੰਦੇ ਤੂੰ ਕੌਣ ਏ? ਫਿਰ ਕੁਝ ਨਹੀਂ ਬੋਲਿਆ। ਫਿਰ Baba ਜੀ ਨੇ ਉਹਦੇ ਹੱਥ ਫੜ ਕੇ ਤੇ ਮਰੋੜ ਕੇ ਪਿੱਛੇ ਲਾਏ। ਚੀਕ ਤੇ ਜ਼ਰੂਰ ਮਾਰੀ ਉਹਨੇ। ਫਿਰ ਬੋਲਿਆ ਵਿੱਚੋਂ ਜਿਹੜਾ ਪ੍ਰੇਤ ਜੋਨੀ ਸੀ ਨਾ, ਜਿਹੜਾ ਬਦਰੂਹ ਸੀ, ਉਹ ਵਿੱਚੋਂ ਬੋਲ ਪਿਆ। ਕਹਿਣ ਲੱਗਾ ਜੀ ਮੈਂ ਫਲਾਣਾ Singh ਹਾਂ। ਕਹਿਣ ਲੱਗੇ ਇੱਥੇ ਕੀ ਲੈਣ ਆਇਆ? ਖੈਰ ਜੋ ਵੀ ਇਹਨਾਂ ਦੇ ਹੁੰਦੇ ਸਟੰਟ ਹੁੰਦੇ ਨੇ ਇਹਨਾਂ ਦੇ ਬਦਰੂਹਾਂ ਦੇ, ਇਸ ਕਰਕੇ ਫੜਿਆ, ਇਸ ਕਰਕੇ ਫੜਿਆ। Baba ਜੀ ਕਹਿੰਦੇ ਇਹਨੂੰ ਛੱਡ। ਕਹਿੰਦਾ ਨਹੀਂ ਜੀ, ਐਡੀ ਜਲਦੀ ਨਹੀਂ ਛੱਡਦਾ। Baba ਜੀ ਕਹਿੰਦੇ ਛੱਡ ਦੇ। ਕਹਿੰਦਾ ਨਹੀਂ ਛੱਡਦਾ। Baba ਜੀ ਨੇ ਉਸ ਬੀਬੀ ਨੂੰ ਫੜ ਕੇ ਨੇ ਉਹਦਾ ਹੱਥ ਤੇ ਆਪਣੀ ਕੁਰਸੀ ਦੇ ਪਾਵੇ ਥੱਲੇ ਰੱਖ ਲਿਆ। ਜਦੋਂ ਕੁਰਸੀ ਦੇ ਪਾਵੇ ਥੱਲੇ ਉਹਦਾ ਹੱਥ ਰੱਖਿਆ ਤੇ ਇੱਕਦਮ ਚੀਕ ਮਾਰ ਕੇ ਕਹਿਣ ਲੱਗਾ ਜੀ ਹਾਂ ਮੈਂ ਜਾ ਰਿਹਾ ਛੱਡ ਕੇ Baba ਜੀ, ਅੱਜ ਤੋਂ ਬਾਅਦ ਮੈਂ ਇਹਦੇ ਨੇੜੇ ਨਹੀਂ ਲੱਗਾਂਗਾ। ਖੈਰ ਬੜਾ ਪਰਉਪਕਾਰ ਕੀਤਾ Baba ਜੀ ਨੇ। ਉਹ ਬੀਬੀ ਫਿਰ ਵਿਚਾਰੀ ਆਪਣੇ ਸਹੁਰੇ ਚਲੀ ਗਈ, ਆਪਣੇ ਘਰ ਵਸਦੀ ਰਸਦੀ ਰਹੀ। ਉਸ ਤੋਂ ਬਾਅਦ ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਉਹਦੇ ਘਰ ਬੱਚੇ ਵੀ। ਇਹੋ ਜਿਹੀਆਂ ਅਨੇਕਾਂ ਹੀ ਮਿਸਾਲਾਂ ਮਿਲਦੀਆਂ ਨੇ। ਬਹੁਤ ਸਾਰੇ ਲੋਕ ਤੇ ਦੁੱਖਾਂ ਸੁੱਖਾਂ ਕਰਕੇ ਹੀ ਆਉਂਦੇ ਸੀ। Sant ਬਾਬਾ ਮਾਨ ਸਿੰਘ ਜੀ ਜਿੱਥੇ ਸੰਗਤਾਂ ਨੂੰ ਇੰਨਾ ਪਿਆਰ ਕਰਦੇ ਸੀ, ਇੰਨੇ ਦੁੱਖ ਸੁੱਖ ਸੁਣਦੇ ਸੀ, Guru ਸਵਾਰਿਓ ਉੱਥੇ ਯੁਰਤ ਵੀ ਰੱਖਦੇ ਸਨ। ਇੱਕ ਵਾਰ ਦੀ ਗੱਲ ਹੈ, ਤਕਰੀਬਨ ਮੇਰੇ ਖਿਆਲ 1984 ਦੇ ਅੱਗੇ ਪਿੱਛੇ ਦੀ ਗੱਲ ਹੈ। ਸਾਡੇ ਇੱਥੇ Pehowa ਇਲਾਕੇ ਤੋਂ ਇੱਕ ਸਰਦਾਰ ਪਿਆਰਾ Singh ਜੀ MLA ਹੋਇਆ ਕਰਦੇ ਸੀ। ਕਿਸੇ ਗੱਲ ਕਰਕੇ Baba ਜੀ ਨਾਲ ਉਹਦੀ ਤਰਫੜ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ। Baba ਜੀ ਕਹਿਣ ਲੱਗੇ ਕੋਈ ਨਹੀਂ, ਕਦੇ ਫੇਰ ਸਰਦਾਰ ਜੀ ਵੇਖਾਂਗੇ ਤੈਨੂੰ। ਇੱਥੋਂ Pehowa ਤੋਂ ਹੀ ਗੌੜ Sahib ਸਨ, ਜਗਦੀਸ਼ ਪੰਡਤ ਜੀ ਗੌੜ Sahib. ਉਹਨਾਂ ਨੇ Baba ਜੀ ਦਾ ਪ੍ਰੋਗਰਾਮ 14-15 ਅਗਸਤ ਨੂੰ Pehowa ਇੱਥੇ ਰੱਖ ਲਿਆ। ਕਹਿਣ ਲੱਗਾ Baba ਜੀ ਕੋਈ ਮਨ ਸਵਾ ਲੱਡੂ ਉੱਥੇ ਵੰਡਣੇ ਨੇ ਆਪਾਂ, ਤੇ ਬਾਕੀ ਉੱਥੇ ਦੇ ਜਿਹੜੇ ਚੀਫ ਗੈਸਟ ਮੁੱਖ ਅਤਿਥੀ ਤੁਸੀਂ ਹੋਵੋਗੇ। Baba ਜੀ ਕਹਿੰਦੇ ਕੋਈ ਗੱਲ ਨਹੀਂ। Guru ਸਵਾਰਿਓ ਖੈਰ ਪ੍ਰੋਗਰਾਮ ਰੱਖਿਆ ਗਿਆ। ਜਦੋਂ Baba ਜੀ ਬੋਲਣ ਲੱਗੇ ਤੇ ਐਡੀ ਬੇਬਾਕੀ ਨਾਲ ਬੋਲੇ Baba ਜੀ। Baba ਜੀ ਬੋਲਦੇ ਬੋਲਦੇ ਕਹਿੰਦੇ ਨੇ ਆਹ ਜਿਹੜੀ ਨਾ ਕਰਪਟ ਝੰਡੀ ਏ, Guru ਸਵਾਰਿਓ ਇਸ ਤਰ੍ਹਾਂ ਹੀ ਕਿਹਾ ਉਸ ਟਾਈਮ ਦੇ MLA ਨੂੰ, ਕਹਿੰਦੇ ਇਹ ਜਿਹੜੀ ਕਰਪਟ ਝੰਡੀ ਏ ਨਾ, ਕਹਿੰਦੇ ਇਹਦਾ ਤਾਂ ਜਿਹੜੀ ਕੱਢ ਕੇ ਲਿਆਂਦੀ ਰਨ ਨੇ, ਕਹਿੰਦਾ ਉਹਦਾ ਕੋਈ ਯਕੀਨ ਨਹੀਂ ਹੁੰਦਾ ਕਦੋਂ ਆ ਜਾਣ ਤੇ ਕਦੋਂ ਚਲੀਆਂ ਜਾਣ।
ਖੈਰ ਉਹ ਗੱਲ ਪਹੁੰਚਣੀ ਸੀ MLA Piara Singh ਤੱਕ। ਉਹਦੇ ਕੋਲ ਹੋਰ ਤੇ ਕੋਈ ਚਾਰਾ ਨਾ ਚੱਲਿਆ, ਉਹਨੇ ਫਿਰ ਰੇਡਾਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਬਾਬਾ ਜੀ ਦੇ ਡੇਰੇ ਦੀਆਂ। ਖੈਰ ਬਾਬਾ ਜੀ ਨੇ ਪਰਵਾਹ ਨਹੀਂ ਕੀਤੀ, ਉੱਥੇ ਕੁਝ ਹੈ ਹੀ ਨਹੀਂ ਸੀ ਨਜਾਇਜ਼ ਗੱਲ। ਇੱਕ ਬੰਦੂਕ Sant ਬਾਬਾ ਈਸ਼ਰ Singh ਜੀ ਮਹਾਰਾਜ ਨੇ ਬਾਪੂ ਕਰਨੈਲ Singh ਜੀ, ਜਿਹੜੇ ਕਿ ਚੀਫ ਡਿਪਟੀ ਡਾਇਰੈਕਟਰ ਸਨ ਮਿਊਨਿਸਪੈਲਿਟੀ 'ਚ, ਉਹ Sant ਬਾਬਾ ਈਸ਼ਰ Singh ਜੀ ਮਹਾਰਾਜ ਦੇ ਬੜੇ ਸ਼ਰਧਾਲੂ ਸਨ, ਬੜੇ ਨੇੜੇ ਸਨ। ਇੱਕ ਬੰਦੂਕ ਉਹਨਾਂ ਦੇ ਹੱਥ ਦੀ ਬਾਪੂ ਜੀ ਦੇ ਹੱਥੀਂ ਫਿਰ Sant ਬਾਬਾ ਮਾਨ ਸਿੰਘ ਜੀ ਨੂੰ ਮਿਲੀ ਸੀ। ਪੁਲਿਸ ਦੀ ਚੈਕਿੰਗ ਕਰਨ ਤੇ ਸਿਰਫ ਉਹੀ ਬੰਦੂਕ ਹੀ ਉਹਨਾਂ ਦੇ ਹੱਥ ਲੱਗੀ। Guru ਸਵਾਰਿਓ, ਸਮਾਂ ਚੱਲਦਾ ਰਿਹਾ। ਇੱਕ ਸਮਾਂ ਐਸਾ ਵੀ ਆਇਆ, ਕਈ ਵਾਰ ਬਾਬਾ ਜੀ ਨੇ ਨਾ, ਉਦੋਂ ਸਾਈਕਲ ਤੱਕ ਨਹੀਂ ਸੀ ਹੁੰਦੀ ਡੇਰੇ 'ਚ, ਕਈ ਵਾਰ ਬਾਬਾ ਜੀ ਨੇ ਮੈਨੂੰ ਕਹਿਣਾ ਕਾਹਤੇ ਆਇਆ? ਮੈਂ ਕਿਹਾ ਜੀ ਸਾਈਕਲ ਤੇ ਆਇਆ। ਚੱਲ ਫਿਰ Pehowa ਚੱਲਦੇ ਹਾਂ। ਕਈ ਵਾਰੀ ਬਾਬਾ ਜੀ ਨੇ ਸਾਈਕਲ ਚਲਾਣੀ ਤੇ ਦਾਸ ਪਿੱਛੇ, ਤੇ ਕਈ ਵਾਰੀ ਦਾਸ ਨੇ ਚਲਾਣੀ ਤੇ ਬਾਬਾ ਜੀ ਪਿੱਛੇ। ਸੋ Guru ਸਵਾਰਿਓ, ਇਹੋ ਜਿਹਾ ਸਮਾਂ ਵੀ ਆਇਆ ਕਦੇ। Guru ਸਵਾਰਿਓ, ਇਹ ਰਾਜਨੀਤਿਕ ਲੋਕ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੇ ਨੇ। MLA Piara Singh ਨੇ ਉਹਨਾਂ ਦੇ ਬੜੇ ਨੇੜੇ ਸਰਦਾਰ ਹਰਨਾਮ Singh ਜੀ ਛੋਟੇ ਸਿਆਣੇ ਤੋਂ ਹੁੰਦੇ ਸਨ, ਉਹਨਾਂ ਕੋਲ ਵੀ ਬੜੀਆਂ ਸਿਫਾਰਸ਼ਾਂ ਲਾਈਆਂ। ਦਾਸ ਨੂੰ ਵੀ ਬੜਾ ਕਿਹਾ ਕਿ ਬਾਬਾ ਜੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾ, ਕਹਿੰਦਾ ਜੀ ਉਹ ਮੇਰੇ ਅੱਗੇ ਪੱਥਰ ਨਹੀਂ ਪਹਾੜ ਆ ਖੜਾ ਹੋ ਗਿਆ ਹੈ, ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਮੈਨੂੰ ਤੰਗ ਕਰੇਗਾ। ਭਾਈ ਹਰਨਾਮ Singh ਜੀ ਨੇ ਵੀ ਜਾ ਕੇ ਬੇਨਤੀ ਕੀਤੀ, ਬਾਬਾ ਜੀ ਬੜੇ ਤਰਲੇ ਲੈਂਦਾ MLA Piara Singh, ਪਰ ਬਾਬਾ ਜੀ ਆਪਣੇ ਜੋ ਬਚਨ ਕੀਤੇ ਸੀ ਉਸ ਤੋਂ ਅੱਗੇ ਪਿੱਛੇ ਨਹੀਂ ਹੋਏ। Guru ਸਵਾਰਿਓ, ਸਰਦਾਰ ਹਰਨਾਮ Singh ਜੀ ਸਿਆਣੇ ਵਾਲੇ ਜਦੋਂ ਤੋਂ ਬਾਬਾ ਜੀ ਦੇ ਨਾਲ ਜੁੜੇ, ਬੜੇ ਇੱਕ ਤਨੋਂ ਮਨੋਂ ਤੇ ਧਨੋਂ ਜੁੜ ਕੇ ਰਹੇ। ਕਿਤੇ ਅੱਧੀ ਰਾਤ ਵੀ ਕੋਈ ਤਕਲੀਫ ਹੋਈ ਡੇਰੇ ਨੂੰ ਤੇ ਉਹ ਨੰਗੇ ਪੈਰੀ ਦੌੜ ਪੈਂਦੇ ਸੀ। ਕਈ ਵਾਰੀ ਭਾਵੁਕ ਹੋ ਕੇ ਬਾਬਾ ਜੀ ਨੂੰ ਕਹਿੰਦੇ ਹੁੰਦੇ, ਮੇਰਾ ਰੱਬ ਏ ਤੂੰ। ਇੰਨੀ ਸ਼ਰਧਾ ਵਾਲੇ ਸਨ ਭਾਈ ਹਰਨਾਮ Singh ਜੀ ਸਿਆਣੇ ਵਾਲੇ, ਸਰਪੰਚ ਵੀ ਰਹੇ ਨੇ, ਰਾਜਨੀਤੀ 'ਚ ਵੀ ਬਹੁਤ ਉੱਚਾ ਕੱਦ ਸੀ ਉਹਨਾਂ ਦਾ। ਸੋ Guru ਸਵਾਰਿਓ, ਇੰਨੇ ਕੁ ਬਚਨ ਕਬੂਲ ਕਰਨਾ। ਅਗਲੇ ਐਪੀਸੋਡ ਵਿੱਚ ਫਿਰ ਆਪ ਜੀ ਦੇ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।